ਯੂ ਐਸ ਏ ਤੋਂ ਭਾਰਤੀ ਅੰਬੈਸਡਰ ਤਰਨਜੀਤ ਸਿੰਘ ਨੇ ਦੱਸਿਆ ਹੈ ਕਿ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਉਹ ਨਤਮਸਤਕ ਹੋਣ ਲਈ ਪਹੁੰਚੇ, ਜਿੱਥੇ ਉਹਨਾਂ ਵੱਲੋਂ ਸ੍ਰੀ ਹਰਿਮੰਦਰ ਸਾਹਿਬ ਵਿਖੇ ਨਤਮਸਤਕ ਹੋ ਕੇ ਮੱਥਾ ਟੇਕਿਆ ਗਿਆ। ਉੱਥੇ ਹੀ ਰਸ ਭੀਣੀ ਬਾਣੀ ਦਾ ਆਨੰਦ ਮਾਣਿਆ ਗਿਆ। ਉਹਨਾਂ ਨੇ ਕਿਹਾ ਹੈ ਕਿ ਮੈਂ ਗੁਰੂ ਕੀ ਨਗਰੀ ਦਾ ਵਾਸੀ ਹਾਂ ਅਤੇ ਹਰ ਸਾਲ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਨਤਮਸਤਕ ਹੋਣ ਲਈ ਪਹੁੰਚਦਾ ਹਾਂ। ਇਸ ਮੌਕੇ ਸ੍ਰੀ ਦਰਬਾਰ ਸਾਹਿਬ ਦੇ ਇਨਫੋਰਮੇਸ਼ਨ ਵਿਭਾਗ ਵੱਲੋਂ ਉਹਨਾਂ ਦਾ ਨਿੱਘਾ ਸਵਾਗਤ ਕੀਤਾ ਗਿਆ।
ਅੱਜ ਮੈਂ ਦਰਬਾਰ ਸਾਹਿਬ ਦੇ ਦਰਸ਼ਨ ਕਰਨ ਆਇਆ ਸੀਗਾ ਔਰ ਗੁਰੂ ਮਹਾਰਾਜ ਦੀ ਬਲੇਸਿੰਗਸ ਲੈ ਕੇ ਇੱਥੋਂ ਜਾ ਰਿਹਾ। ਮੈਂ ਅੰਮ੍ਰਿਤਸਰ ਨੂੰ ਬਿਲੋਂਗ ਕਰਦਾ ਹਾਂ, ਹਰ ਸਾਲ ਆਉਂਦਾ ਹਾਂ। ਮੇਰੀ ਫੈਮਿਲੀ ਦਾ ਵੀ ਦਰਬਾਰ ਸਾਹਿਬ ਨਾਲ ਬਹੁਤ ਪੁਰਾਣਾ ਲਿੰਕ ਹੈਗਾ। ਜਨਰਲੀ ਇਹ ਯੂਨਾਈਟਿਡ ਸਟੇਟਸ, ਜਿੱਥੇ ਮੈਂ ਅੰਬੈਸਡਰ ਹੈਗਾ, ਯੂਨਾਈਟਿਡ ਸਟੇਟਸ ਤੇ ਇੰਡੀਆ ਦਾ ਪੰਜ ਏਰੀਆਜ਼ 'ਚ ਬਹੁਤ ਸਟਰੋਂਗ ਔਰ ਕਲੋਜ਼ ਰਿਲੇਸ਼ਨਸ਼ਿਪ ਡਿਵੈਲਪ ਹੋ ਰਿਹਾ ਹੈ। ਪਹਿਲੀ ਡਿਫੈਂਸ ਤੇ ਸਟ੍ਰੈਟੇਜਿਕ ਅਫੇਅਰਸ 'ਚ, ਉਹਦੇ 'ਚ ਹੁਣੇ ਹੀ ਪਿਛਲੇ ਹਫਤੇ ਸਾਡੀ Indian naval ship Satpura U S A 'ਚ ਆਈ ਸੀ। ਪੰਦਰਾਂ ਅਗਸਤ ਦਾ ਜਿਹੜਾ ਸੈਲੀਬ੍ਰੇਸ਼ਨ ਸੀਗਾ, ਆਜ਼ਾਦੀ ਦਾ ਮਹੋਤਸਵ, ਉਹਦੇ 'ਤੇ ਸੈਲੀਬ੍ਰੇਟ ਹੋਇਆ। ਯੂਨਾਈਟਿਡ ਸਟੇਟਸ ਨੇਵੀ ਦੀ ਟੌਪ ਅਫੀਸ਼ੀਅਲਸ ਉਹਦੇ 'ਚ ਆਏ। ਇਸ ਤਰ੍ਹਾਂ ਹੀ ਜੁਆਇੰਟ ਐਕਸਰਸਾਈਜ਼ਸ, ਕਈ ਚੀਜ਼ਾਂ ਹੋਰ ਹੋ ਰਹੀਆਂ ਨੇ, ਲੇਕਿਨ ਚਾਰ ਹੋਰ ਚੀਜ਼ਾਂ ਬੜੀਆਂ ਜ਼ਰੂਰੀ ਨੇ ਜਿਹਦੇ 'ਚ Punjab ਵੀ ਫਾਇਦਾ ਲੈ ਸਕਦਾ ਹੈ। ਪਹਿਲਾ ਹੈ ਹੈਲਥ ਕੇਅਰ। ਕੋਵਿਡ ਦੇ ਕਾਰਨ ਅਸੀਂ ਸਾਰਿਆਂ ਨੇ ਹੈਲਥ ਕੇਅਰ 'ਤੇ ਫੋਕਸ ਦੇਖਿਆ ਹੈ ਔਰ ਹੈਲਥ ਕੇਅਰ 'ਚ ਅਫੋਰਡੇਬਲ ਮੈਡੀਸਿਨਸ ਤੇ ਅਫੋਰਡੇਬਲ ਵੈਕਸੀਨਸ ਇੱਕ ਫੋਕਸ ਹੈਗਾ। ਪਤਾ ਨਹੀਂ ਤੁਹਾਨੂੰ ਪਤਾ ਹੈ ਕਿ ਨਹੀਂ ਕਿ ਇੰਡੀਆ ਇਸ ਵੇਲੇ ਅਮਰੀਕਾ 'ਚ ਪਚਵੰਜਾ ਪਰਸੈਂਟ ਜਿਹੜੀ ਜੈਨਰਿਕ ਮੈਡੀਸਿਨ ਹੈ, ਉਹ ਇੰਡੀਆ 'ਚ ਬਣ ਕੇ ਜਾਂਦੀ ਹੈ। ਸੋ ਤੁਸੀਂ ਇਹ ਸੋਚ ਸਕਦੇ ਹੋ ਕਿ ਕੀ ਪੋਟੈਂਸ਼ੀਅਲ ਹੈਗਾ ਹੈ ਅਫੋਰਡੇਬਲ ਮੈਡੀਸਿਨਸ ਦਾ, ਔਰ ਖਾਸ ਤੌਰ ਤੇ ਜਦੋਂ ਅੱਜ ਕੱਲ੍ਹ ਇਨਫਲੇਸ਼ਨ ਬਹੁਤ ਜ਼ਿਆਦਾ ਹੈ। ਇਸ ਤਰ੍ਹਾਂ ਹੀ ਤਿੰਨ ਟੀਕੇ ਹੈਗੇ ਨੇ ਜਿਹੜੇ ਯੂ ਐਸ ਇੰਡੀਆ ਦੀ ਪਾਰਟਨਰਸ਼ਿਪ ਨਾਲ ਬਣੇ ਨੇ। ਉਹਦੇ 'ਚ ਇੱਕ ਟੀਕਾ ਹੈਗਾ ਕੋਰਬਾਵੈਕਸ, ਉਹ ਟੈਕਸਸ ਦੀ ਚਿਲਡਰਨਸ ਹਸਪੀਟਲ, ਬੇਲਰ ਕਾਲਜ ਤੇ ਬਾਇਓ ਈ ਇੰਡੀਆ ਦੀ ਕੰਪਨੀ, ਉਹਦੀ ਬਲਕ ਪ੍ਰੋਡਕਸ਼ਨ ਇੰਡੀਆ 'ਚ ਹੋ ਰਹੀ ਹੈ। ਇਹਦੇ 'ਚ ਖਾਸ ਗੱਲ ਇਹ ਹੈ ਕਿ ਇਹ ਟੀਕਾ ਡੇਢ ਡਾਲਰ ਦਾ ਬਣਦਾ ਹੈ ਤੇ ਨਾਰਮਲ ਟੈਂਪਰੇਚਰ 'ਚ ਕਿਤੇ ਵੀ ਮੂਵ ਕੀਤਾ ਜਾ ਸਕਦਾ ਹੈ। ਸੋ ਅਨਲਾਈਕ ਫਾਈਜ਼ਰ ਐਂਡ ਮੋਡਰਨਾ, ਇਹ ਅਸੀਂ ਅਫਰੀਕਾ, ਲੈਟਿਨ ਅਮਰੀਕਾ, ਕੈਰੀਕੌਮ, ਇੰਡੋ ਪੈਸੀਫਿਕ, ਇਹ ਸਾਰੇ ਦੇਸ਼ਾਂ 'ਚ ਇੰਡੀਆ ਤੇ ਯੂ ਐਸ ਟੈਕਨੋਲੋਜੀ ਮਿਲ ਕੇ ਇਹਨੂੰ ਵੇਚ ਸਕਦੇ ਹਾਂ ਔਰ ਇਹਦੇ 'ਤੇ ਮੂਵਮੈਂਟ ਹੋ ਰਹੀ ਹੈ।
ਦੂਸ ਤੀਸਰਾ ਏਰੀਆ ਹੈਗਾ ਹੈ ਐਨਰਜੀ ਦਾ। ਐਨਰਜੀ ਜਿਹਦੇ 'ਚ ਐਨਵਾਇਰਮੈਂਟ, ਕਲਾਈਮੇਟ ਚੇਂਜ, ਸੋਲਰ ਤੇ ਬੈਟਰੀ ਟੈਕਨੋਲੋਜੀ। ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਬਿਜਲੀ ਦੀ ਪ੍ਰੋਬਲਮ ਸੋਲਰ ਐਨਰਜੀ ਨਾਲ ਸੋਲਵ ਹੋ ਸਕਦੀ ਹੈ। Punjab 'ਚ ਵੀ ਬੜੀ ਧੁੱਪ ਹੁੰਦੀ ਹੈ, ਉਹਨੂੰ ਹੀ ਅਸੀਂ ਇਲੈਕਟ੍ਰਿਸਿਟੀ 'ਚ ਕਨਵਰਟ ਕਰ ਸਕਦੇ ਹਾਂ, ਔਰ ਜਿਹਦੇ 'ਚ ਯੂ ਐਸ ਏ ਦੀ ਟੈਕਨੋਲੋਜੀ ਕਾਫੀ ਅੱਗੇ ਗਈ ਹੈ। ਉਸ 'ਚ ਕੋਲੈਬੋਰੇਸ਼ਨ ਸ਼ੁਰੂ ਹੋ ਗਈ ਹੈ ਔਰ ਕਾਫੀ ਸਕੋਪ ਹੈਗਾ। ਤੀਸਰਾ ਏਰੀਆ ਹੈ I T, digital, startup ਤੇ ਇਨੋਵੇਸ਼ਨ। ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ I T industry ਦਾ ਬਹੁਤ ਐਡਵਾਂਸ ਹੈ ਔਰ ਕੋਵਿਡ ਤੋਂ ਬਾਅਦ ਅਸੀਂ ਦੇਖਿਆ ਕਿ ਡਿਜੀਟਲ ਮੀਡੀਅਮ ਦੇ ਨਾਲ ਕਈ ਦਫ਼ਤਰ ਲੱਗਦੇ ਨੇ, ਕਈ ਕਲਾਸਾਂ ਲੱਗਦੀਆਂ, ਸੋ ਉਹ ਵੀ ਇੱਕ ਏਰੀਆ ਅੱਛਾ ਹੈ। ਲਾਸਟ, ਐਜੂਕੇਸ਼ਨ ਤੇ ਨੌਲੇਜ ਪਾਰਟਨਰਸ਼ਿਪ, ਇਹ ਬਹੁਤ ਜ਼ਰੂਰੀ ਹੈ। ਇੰਡੀਅਨ ਯੂਨੀਵਰਸਿਟੀਜ਼ ਤੇ ਯੂ ਐਸ ਯੂਨੀਵਰਸਿਟੀਜ਼ ਦਾ ਬਹੁਤ ਪੁਰਾਣਾ ਸੰਬੰਧ ਰਿਹਾ ਹੈ। ਮੇਰੇ ਆਪਣੇ ਫਾਦਰ ਸਰਦਾਰ ਬਿਸ਼ਨ ਸਿੰਘ ਸਮੁੰਦਰੀ, ਜਿਨ੍ਹਾਂ ਨੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਪਹਿਲੇ ਵਾਈਸ ਚਾਂਸਲਰ ਸੀਗੇ, ਉਹ ਓਹਾਇਓ ਸਟੇਟ ਯੂਨੀਵਰਸਿਟੀ 'ਚ ਪੜ੍ਹੇ ਸੀ ਛਪੰਜਾ ਤੋਂ ਅਠਵੰਜਾ, ਉਹਦੇ ਬਾਅਦ ਵਾਪਸ ਆਏ। ਇਹ ਰਿਲੇਸ਼ਨਸ਼ਿਪ ਪੁਰਾਣਾ ਹੈ, ਲੇਕਿਨ ਇਹਨੂੰ ਹੋਰ ਇੰਟੈਂਸੀਫਾਈ ਕਰਨ ਦੀ ਜ਼ਰੂਰਤ ਹੈ। ਸਾਡੀ ਜਿਹੜੀ ਨਿਊ ਐਜੂਕੇਸ਼ਨ ਪਾਲਿਸੀ ਹੈ, ਉਹਦੇ 'ਚ ਇੰਟਰਨੈਸ਼ਨਲਾਈਜੇਸ਼ਨ ਆਫ ਐਜੂਕੇਸ਼ਨ ਇੰਪੋਰਟੈਂਟ ਹੈ। ਮੈਂ ਖਾਸ ਤੌਰ ਤੇ ਪੰਜਾਬੀਆਂ ਨੂੰ ਇਹੋ ਹੀ ਗੁਜ਼ਾਰਿਸ਼ ਕਰਾਂਗਾ ਕਿ ਇੱਥੋਂ ਦੀਆਂ ਜਿਹੜੀਆਂ ਯੂਨੀਵਰਸਿਟੀਜ਼ ਹੈਗੀਆਂ ਨੇ, ਕਾਲਜਸ ਨੇ, ਇੰਸਟੀਟਿਊਸ਼ਨਸ ਨੇ, ਉਹ ਟਾਈ ਅਪ ਕਰਨ, ਸਿਲੇਬਸ ਆਪਣਾ ਇੰਪਰੂਵ ਕਰਨ ਤੇ ਇੱਥੋਂ ਬੱਚਿਆਂ ਨੂੰ ਬਾਹਰ ਜਾਣ ਦੀ ਲੋੜ ਨਹੀਂ ਹੈਗੀ। ਉਹ ਐਜੂਕੇਸ਼ਨ ਇੱਥੇ ਹੀ ਮਿਲ ਜਾਏਗੀ, ਉਹ ਸਕਿੱਲ ਡਿਵੈਲਪਮੈਂਟ ਇੱਥੇ ਹੀ ਹੋਏਗੀ। ਇੰਡੀਆ 'ਚ ਕਈ ਹੋਰ ਸਟੇਟਾਂ ਨੇ ਜੇ ਉਹ ਬਹੁਤ ਲਿੰਕ ਕਰ ਰਹੀਆਂ ਨੇ ਇਹਦੇ 'ਚ। ਸੋ ਇਹ ਇੱਕ ਏਰੀਆ ਐਜੂਕੇਸ਼ਨ ਔਰ ਨੌਲੇਜ ਪਾਰਟਨਰਸ਼ਿਪ 'ਚ ਬਹੁਤ ਸਕੋਪ ਹੈਗਾ, ਜਿਹਦੇ 'ਚ Punjab ਨੂੰ ਇੱਕ ਇੰਪੋਰਟੈਂਟ ਰੋਲ ਪਲੇ ਕਰਨ ਦੀ ਲੋੜ ਹੈਗੀ। So once again, thank you very much. ਅੱਜ ਬਹੁਤ ਅੱਛਾ ਮੌਕਾ ਸੀਗਾ ਮੇਰੇ ਲਈ ਕਿ ਮੈਂ ਇੱਥੇ ਆਇਆ। ਬਚਪਨ ਤੋਂ ਮੈਂ ਦਰਬਾਰ ਸਾਹਿਬ ਆਉਂਦਾ ਰਿਹਾ। ਜੋ ਐਨਰਜੀ ਔਰ ਸਟਰੈਂਥ ਇੱਥੋਂ ਮਿਲਦੀ ਹੈ, ਉਹ ਕਿਤੋਂ ਹੋਰ ਨਹੀਂ ਮਿਲਦੀ।
ਸਰ, ਸ੍ਰੀ ਦ- ਦਰਬਾਰ ਸਾਹਿਬ ਨਤਮਸਤਕ ਹੋਣ ਤੋਂ ਬਾਅਦ ਤੁਸੀਂ ਤੇਜਾ ਸਿੰਘ ਸਮੁੰਦਰੀ ਹਾਲ ਵਿਖੇ ਵੀ ਗਏ।
ਹਾਂਜੀ, ਬਿਲਕੁਲ, ਮੈਂ ਅੱਜ ਤੇਜਾ ਸਿੰਘ ਸਮੁੰਦਰੀ ਹਾਲ ਵੀ ਗਿਆ ਸੀ। ਸਰਦਾਰ ਤੇਜਾ ਸਿੰਘ ਸਮੁੰਦਰੀ ਮੇਰੇ ਗ੍ਰੈਂਡਫਾਦਰ ਸੀਗੇ। ਸਰਦਾਰ ਤੇਜਾ ਸਿੰਘ ਸਮੁੰਦਰੀ ਦੀ ਡੈਥ ਲਾਹੌਰ ਜੇਲ੍ਹ 'ਚ ਹੋਈ ਉੱਨੀ ਸੌ ਛੱਬੀ 'ਚ। ਜੈਤੋ ਔਰ ਗੁਰੂ ਕਾ ਬਾਗ ਮੋਰਚਾ 'ਚ ਉਹ ਲੀਡਰ ਸੀਗੇ ਔਰ ਐਸ ਜੀ ਪੀ ਸੀ ਦੀ ਕ੍ਰੀਏਸ਼ਨ 'ਚ ਉਹਨਾਂ ਦਾ ਸੈਕਰੀਫਾਈਸ ਰੈਕੋਗਨਾਈਜ਼ ਕੀਤਾ ਗਿਆ ਔਰ ਸਾਰੇ ਸਿੱਖ ਸਮੁਦਾਇ ਨੇ ਮਿਲ ਕੇ ਇਹ ਬਿਲਡਿੰਗ ਉਹਨਾਂ ਦੀ ਮੈਮਰੀ 'ਚ ਤੈਨਾਤ ਕੀਤੀ ਹੈ ਤੇ ਮੈਨੂੰ ਅੱਜ ਇੱਕ ਆਨਰ ਮਿਲੀ, ਇੱਕ ਪ੍ਰਿਵਿਲੇਜ ਮਿਲੀ ਕਿ ਮੈਂ ਉੱਥੇ ਜਾ ਕੇ ਦੇਖ ਪਾਇਆ ਔਰ ਉਹਨਾਂ ਦੀ ਮੈਮਰੀ 'ਚ ਅੱਜ ਮੈਂ ਮੱਥਾ ਟੇਕਿਆ।
S M Z Punjab ਦੇ ਲਈ ਅੰਮ੍ਰਿਤਸਰ ਤੋਂ ਵਿਕਾਸ ਕੁਮਾਰ ਦੀ ਰਿਪੋਰਟ।